ਕਿਸਾਨ ਦੋਸਤੋ, ਇੱਕ ਚਰਚਾ ਚੱਲ ਰਹੀ ਹੈ ਪਿਛਲੇ ਕੁਝ ਦਿਨਾਂ ਦੀ ਕਿ ਕਣਕ ਦੀਆਂ ਜੜ੍ਹਾਂ ਕਿ ਫਲਾਨੀ ਦਵਾਈ ਪਾਉਣ ਨਾਲ ਗਿੱਠ ਗਿੱਠ ਲੰਮੀਆਂ ਹੋ ਜਾਂਦੀਆਂ। ਤਾਂ ਇੱਥੇ ਮੈਂ ਤੁਹਾਨੂੰ ਕਣਕ ਦੀਆਂ ਜੜ੍ਹਾਂ ਦੇ ਬਾਰੇ ਇੱਕ ਅਦਭੁਤ ਜਾਣਕਾਰੀ ਦੇਣ ਜਾ ਰਿਹਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਰਖਾਈ, ਫਤਿਹ ਸਾਂਝ ਪਾਉਂਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਿਸਾਨ ਦੋਸਤੋ, ਪਿਛਲੇ ਦਿਨੀ ਭਾਰਤੀ ਕਣਕ ਤੇ ਜੌਂ ਖੋਜ ਕੇਂਦਰ ਕਰਨਾਲ ਵਿਜ਼ਿਟ ਕੀਤਾ ਸੀਗਾ, ਜਿੱਥੇ ਕਿ ਉਹਨਾਂ ਦੇ ਮਿਊਜ਼ੀਅਮ ਦੇ ਵਿੱਚ ਆਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਕਣਕ ਦੀਆਂ ਜੜ੍ਹਾਂ ਪਈਆਂ ਸੀਗੀਆਂ। ਤਾਂ ਇਹਦੇ ਬਾਰੇ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ। ਆਮ ਤੌਰ ਤੇ ਜੇ ਤੁਸੀਂ ਦੇਖ ਰਹੇ ਹੋ, ਜਿੰਨੀ ਕਣਕ ਉੱਪਰ ਹੁੰਦੀ ਹੈ ਉਸ ਤੋਂ ਜ਼ਿਆਦਾ ਥੱਲੇ ਹੁੰਦੀ ਹੈ। ਇਹ ਤੁਸੀਂ ਦੇਖ ਰਹੇ ਹੋ kank di jar। Kank di jar ਆਮ ਤੌਰ ਤੇ 1.5 ਤੋਂ 1.75 ਮੀਟਰ ਤੱਕ ਡੂੰਘਾਈ ਚਲੀ ਜਾਂਦੀ। ਗਿੱਠ ਨਾਲ ਕੀ ਨਹੀਂ ਬਣਦਾ ਕੁਛ, 1.5 ਤੋਂ 1.75 ਮੀਟਰ ਤੱਕ। ਇਹ ਤੁਸੀਂ ਖੁਦ ਸਾਹਮਣੇ ਜੜ ਦੇਖ ਰਹੇ ਹੋ। ਭਾਵੇਂ ਕਿ ਟੋਟਲ ਜੜ੍ਹਾਂ ਦਾ ਜਿਹੜਾ ਮਾਸ ਹੁੰਦਾ, 70% ਮਾਸ ਉੱਪਰਲੇ 30 ਸੈਂਟੀਮੀਟਰ 'ਚ ਰਹਿੰਦਾ ਹੈ। ਉੱਪਰਲੇ 30 ਸੈਂਟੀਮੀਟਰ ਦੇ ਵਿੱਚ ਹੀ ਜ਼ਿਆਦਾ ਮਾਸ ਹੁੰਦਾ ਜੜ੍ਹਾਂ ਦਾ, ਪਰੰਤੂ ਇਹਦੀਆਂ ਕੋਈ ਸ਼ਾਖਾਵਾਂ ਜਿਹੜੀਆਂ ਹੈਗੀਆਂ ਥੱਲੇ ਈਵਨ ਕਿ 2 ਮੀਟਰ ਤੱਕ ਵੀ ਜਿਹੜਾ ਹੈਗਾ ਵਿੰਟਰ wheat ਦੇ ਵਿੱਚ ਉਹ ਡੂੰਘੀਆਂ ਚਲੀਆਂ ਜਾਂਦੀਆਂ। ਤਾਂ ਆਮ ਤੌਰ ਤੇ ਜਿਹੜਾ ਹੈਗਾ 1.5 ਤੋਂ ਲੈ ਕੇ 1.8 ਮੀਟਰ ਤੱਕ ਦੀ ਗਹਿਰਾਈ ਤੱਕ ਕਣਕ ਦੀਆਂ ਜੜ੍ਹਾਂ ਜਾਂਦੀਆਂ। ਭਾਵੇਂ ਕਿ 70% ਜਿਹੜਾ ਬਾਇਓਮਾਸ ਇਹਦਾ ਜੜ੍ਹਾਂ ਦਾ ਹੁੰਦਾ ਉੱਪਰਲੇ 30 ਸੈਂਟੀਮੀਟਰ ਦੇ ਵਿੱਚ ਹੁੰਦਾ, ਪਰੰਤੂ ਮੈਕਸੀਮਮ ਲੈਂਥ ਤੁਸੀਂ ਇਹ ਦੇਖ ਰਹੇ ਹੋ ਕਿ ਜੜ੍ਹਾਂ ਦਾ ਕੁਝ ਹਿੱਸਾ ਜਿਹੜਾ ਹੈਗਾ ਤੁਹਾਡਾ 1.5 ਤੋਂ 1.8 ਮੀਟਰ ਤੱਕ ਵੀ ਗਹਿਰਾਈ ਦੇ ਵਿੱਚ ਚਲਾ ਜਾਂਦਾ ਹੈ। ਤਾਂ ਇਹ ਸਾਡੇ ਸਿਆਣੇ ਅਕਸਰ ਹੀ ਕਿਹਾ ਕਰਦੇ ਕਿ ਜਿੰਨਾ ਬੂਟਾ ਉੱਪਰ ਹੈ, ਉਸ ਤੋਂ ਵੱਡਾ ਬੂਟਾ ਥੱਲੇ ਹੁੰਦਾ ਹੈ। ਚਾਹੇ ਕੋਈ ਦਰਖਤ ਲੈ ਲਓ, ਚਾਹੇ ਕੋਈ ਬੂਟਾ ਲਾ ਲਓ, ਤਾਂ ਇਹ ਕੁਦਰਤ ਦਾ ਸਿਸਟਮ ਹੈ। ਇਸ ਕਰਕੇ ਜਿਹੜੇ ਗਿੱਠ ਗਿੱਠ ਲੰਮਾ ਜੜ੍ਹਾਂ ਕਰਨ ਦਾ ਗੁੰਮਰਾਹਕੁੰਨ ਪ੍ਰਚਾਰ ਕਰਦੇ, ਉਹਨਾਂ ਤੋਂ ਬਚ ਕੇ ਰਹੋ।